ਜਨਾ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਜੀ ਤੇ ਉਹਨਾਂ ਦੇ ਦੋਨੋਂ ਛੋਟੇ ਬੱਚੇ ਮੇਰੇ ਘਰ ਲੁਕੇ ਹੋਏ ਨੇ। 따ਤੀ ਦੇ ਨਾਲ ਪੋਤੇ ਲੱਖਾਂ ਦੀ ਫੌਜ ਲੈ ਕੇ ਵੀ ਵਜ਼ੀਰ ਖਾਨ ਹਾਲੇ ਤੱਕ ਗੁਰੂ ਤਾਂ ਪੜ ਨਹੀਂ ਸਕਿਆ। ਹੁਣ ਉਹਨਾਂ ਦੀ ਬਜ਼ੁਰਗ ਮਾਂ ਤੇ ਬੱਚਿਆਂ ਦਾ ਜੀਵਨ ਕਰ ਸੂਰਮਾ ਬਣਿਆ ਫਿਰਦਾ। ਬੱਚਿਆਂ ਔਰਤਾਂ ਤੇ ਜ਼ੁਲਮ ਕਰਨ ਵਾਲਾ ਸੂਰਮਾ ਨਹੀਂ ਸ਼ੈਤਾਨ ਕੋ ਹੁੰਦਾ ਹੈ ਇਹ ਕੰਮ ਸਾਡੇ ਹੱਥੋਂ ਹੋ ਰਿਹਾ ਹੈ ਉਹ ਬਿਹਤਰ ਹੁੰਦਾ ਹੁਕਮਰਾਨ ਗੁਰੂ ਦੀ ਤਲਾਸ਼ ਵਿੱਚ ਸਾਨੂੰ ਵੀ ਚਮਕੌਰ